ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅੱਜ ਤੋਂ 11 ਸਤੰਬਰ ਤੱਕ ਆਪਣੇ ਪੰਜਾਬ ਦੌਰੇ ਤੇ ਨੇ, ਜਿਸ ਦੇ ਤਹਿਤ ਕੇਜਰੀਵਾਲ ਅੱਜ ਪੰਜਾਬ ਪਹੁੰਚ ਗਏ। ਕੇਜਰੀਵਾਲ ਲੁਧਿਆਣਾ ਦੀ ਵਿਕਟੋਰੀਆ ਕਲੋਨੀ ਵਿੱਚ ਇੱਕ ਆਲੀਸ਼ਾਨ ਫਾਰਮ ਹਾਊਸ ਵਿੱਚ ਆਪਣੇ ਵਰਕਰਾਂ ਨਾਲ ਬੈਠਕ ਕਰਨਗੇ। ਇਹ ਫਾਰਮ ਹਾਊਸ ਆਮ ਆਦਮੀ ਪਾਰਟੀ ਦੇ ਵਰਕਰ ਕਮਲ ਨੈਣ ਸਿੰਘ ਦਾ ਹੈ, ਜੋ 11 ਸਤੰਬਰ ਤੱਕ ਕੇਜਰੀਵਾਲ ਦਾ ਟਿਕਾਣਾ ਹੈ। ਪੰਜਾਬ ਵਿਧਾਨ ਸਭਾ ਦਾ ਘਿਰਾਓ ਕਰਨ ਜਾ ਰਹੇ ਕਾਂਗਰਸ ਲੀਡਰਾਂ ਨੂੰ ਪੁਲਿਸ ਨੇ ਕਾਂਗਰਸ ਦਫ਼ਤਰ ਦੇ ਸਾਹਮਣੇ ਹੀ ਰੋਕ ਲਿਆ। ਪੁਲਿਸ ਦੀ ਬੈਰੀਕੇਡਿੰਗ ਤੋੜ ਕੇ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਪ੍ਰਦਰਸ਼ਨਕਾਰੀਆਂ ਤੇ ਪੁਲਿਸ ਨੇ ਵਾਟਰ ਕੈਨਨ ਚਲਾਇਆ। ਇੱਥੇ ਪਾਣੀ ਦੇ ਬੁਛਾੜਾਂ ਦੇ ਨਾਲ-ਨਾਲ ਪੁਲਿਸ ਨੇ ਲਾਠੀਚਾਰਜ ਵੀ ਕੀਤਾ। ਪ੍ਰਦਰਸ਼ਨ ਕਰ ਰਹੇ ਯੂਥ ਪ੍ਰਧਾਨ ਲਾਲੀ ਸਮੇਤ ਕਈ ਕਾਂਗਰਸ ਲੀਡਰਾਂ ਤੇ ਵਰਕਰਾਂ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ। ਦਰਅਸਲ ਕਾਂਗਰਸ ਦਾ ਇਹ ਪ੍ਰਦਰਸ਼ਨ ਐਸਸੀ ਵਿਦਿਆਰਥੀਆਂ ਦੀ ਸਕਾਲਰਸ਼ਿਪ 'ਚ ਘਪਲੇ ਦੇ ਇਲਜ਼ਾਮਾਂ ਨੂੰ ਲੈ ਕੇ ਕੀਤਾ ਜਾ ਰਿਹਾ ਸੀ। ਭਾਰਤ ਪਾਕ ਸਰਹੱਦ ਨੇੜਿਓਂ 125 ਕਰੋੜ ਦਾ ਨਸ਼ਾ ਬਰਾਮਦ ਕੀਤਾ ਗਿਆ। ਬੀਐਸਐਫ ਨੇ ਕਾਰਵਾਈ ਦੌਰਾਨ ਭਾਰਤ ਪਾਕ ਸਰਹੱਦੀ ਸ਼ੇਰਪੁਰ ਚੌਂਕੀ ਦੇ ਇਲਾਕੇ 'ਚੋਂ 25 ਕਿਲੋ ਹੈਰੋਇਨ ਬਰਾਮਦ ਕੀਤੀ। ਦਰਅਸਲ ਬੀਐਸਐਫ ਨੂੰ ਇੱਕ ਪਾਈਪ ਮਿਲੀ, ਜਿਸ 'ਚ 25 ਪੈਕੇਟ ਹੈਰੋਇਨ ਦੇ ਭਰੇ ਸਨ। ਇਸ ਦੇ ਨਾਲ ਹੀ ਮੌਕੇ ਤੋਂ ਇੱਕ ਪਿਸਟਲ, ਇੱਕ ਮੈਗਜ਼ੀਨ, 6 ਕਾਰਤੂਸ, ਇੱਕ ਮੋਬਾਈਲ ਅਤੇ ਦੋ ਪਾਕਿਸਤਾਨੀ ਸਿਮ ਵੀ ਬਰਾਮਦ ਕੀਤੇ ਗਏ ਨੇ। ਬੀਐਸਐਫ ਦੇ ਡੀਆਈਜੀ ਆਰਐਸ ਕਟਾਰੀਆ ਮੁਤਾਬਕ ਗੁਰਦਾਸਪੁਰ ਸੈਕਟਰ ਅਧੀਨ ਪੈਂਦੀ ਚੌਂਕੀ ਇਲਾਕੇ 'ਚ ਦੇਰ ਰਾਤ ਗਸ਼ਤ ਦੌਰਾਨ ਜਵਾਨਾਂ ਨੂੰ ਸਰਹੱਦ ਤੇ ਕੁਝ ਹਲਚਲ ਨਜ਼ਰ ਆਈ, ਲੇਕਿਨ ਮੌਕੇ ਤੇ ਕੋਈ ਸ਼ਖਸ ਤਾਂ ਨਹੀਂ ਦਿਖਿਆ, ਪਰ ਇੱਕ ਪਲਾਸਟਿਕ ਦੀ ਪਾਈਪ ਬਰਾਮਦ ਹੋਈ, ਜਿਸ ਤੋਂ ਇਹ ਖੇਪ ਮਿਲੀ ਹੈ। ਪੰਜਾਬ ਯੂਨੀਵਰਸਿਟੀ ਦੀਆਂ ਵਿਦਿਆਰਥੀ ਕੌਂਸਲ ਦੀਆਂ ਚੋਣਾਂ ਵਿੱਚ ਬਾਜ਼ੀ ਮਾਰਨ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਸਟੂਡੈਂਟ ਯੂਨੀਅਨ ਯਾਨੀ ਪੂਸੂ ਦੇ ਸਮਰਥਕਾਂ ਨੇ ਜਸ਼ਨ ਮਨਾਇਆ। ਪੂਸੂ ਨੇ ਪ੍ਰਧਾਨ, ਉਪ ਪ੍ਰਧਾਨ, ਸਕੱਤਰ ਅਤੇ ਜੁਆਇੰਟ ਸਕੱਤਰ ਚਾਰੋਂ ਮੁੱਖ ਅਹੁਦਿਆਂ ਤੇ ਆਪਣਾ ਕਬਜ਼ਾ ਕੀਤਾ ਹੈ। ਇਸ ਵਾਰ ਸਿਆਸੀ ਦਲਾਂ ਦੇ ਵਿਦਿਆਰਥੀ ਸੰਗਠਨ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਸੋਈ, ਬੀਜੇਪੀ ਦਾ ABVP ਅਤੇ ਕਾਂਗਰਸ ਦਾ NSUI ਪਛੜ ਗਿਆ ਹੈ।